ਉੱਦਾਂ ਹੀ ਲੈਣਾ ਲਈ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੰਡ 'ਚ ਜਿਹੜੇ ਲੋਕ ਬੈਠੇ ਆ, ਇਹਨਾਂ ਨੂੰ ਚਾਹੀਦਾ ਵੀ ਜਿਹੜਾ ਸਿੱਖ ਧਰਮ ਆ, ਇੱਕ ਸਾਰੇ ਲੋਕ ਜਥਿਆਂ ਦੇ ਵਿੱਚ ਜਾਣ ਡਏ ਆ। ਅੱਜ ਮਰਜੀਵੜਿਆਂ ਦਾ ਜਥਾ ਇੱਕ ਸੌ ਇੱਕ ਬੰਦੇ ਦਾ ਜਾ ਰਿਹਾ ਤੇ ਲੋਕ ਪਿੰਡਾਂ 'ਚ ਗਰਾਹੀ ਵੀ ਦਿੰਦੇ ਨਹੀਂ, ਆਂਦੇ ਆ ਵੀ ਸਾਡੀ ਗਰਾਹੀ ਤੇ ਜਿਹੜੇ ਲੋਕ ਜਥੇ ਜਾਣ ਡਏ ਆ, ਉਹ ਸਾਡੀ ਗਰਾਹੀ ਤੇ ਜਾਂਦੇ ਆ। ਵੇਖੋ, ਤੁਹਾਡੀ ਗਰਾਹੀ ਤੇ ਜਾਂਦੇ ਆ ਕਿ ਆਪਣੇ ਆਪ ਜਾਣ ਡਏ ਆ? ਮਹਾਰਾਜ ਵੱਲੋਂ ਹੀ ਜਥਿਆਂ 'ਚ ਤਾਕਤਾਂ ਆ ਜਾਂਦੀਆਂ ਨੇ। ਜਿੱਦਾਂ ਗੁਰੂ ਗੋਬਿੰਦ ਸਿੰਘ ਨੇ ਜਥੇ ਬਣਾਏ ਸੀ, ਇੱਦਾਂ ਉਹਨਾਂ ਦੇ ਆਪਾਂ ਸਿਧਾਂਤਾਂ ਤੇ ਚੱਲਣ ਡਏ ਆ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।